ਕਰਜ਼ਾ ਨਹੀਂ ਮੋੜ ਸਕਦੇ ਜਿੰਨਾ ਸਾਥ, ਜਿੰਨਾ ਸਹਿਯੋਗ ਤੇ ਜਿੰਨਾ ਪਿਆਰ ਤੁਸੀਂ ਸਾਨੂੰ ਬਖਸ਼ਿਆ। ਜਦੋਂ ਆਪਣੀ ਸਰਕਾਰ ਬਣੀ ਹੈ, ਆਪਾਂ ਚਾਰ ਵਾਅਦੇ ਕੀਤੇ ਸੀਗੇ। ਸਭ ਤੋਂ ਪਹਿਲਾ ਵਾਅਦਾ ਕੀਤਾ ਸੀ ਕਿ ਜਿੱਦਣ ਸਰਕਾਰ ਬਣ ਗਈ, ਆਪਾਂ ਬਿਜਲੀ ਮਾਫ ਕਰਾਂਗੇ, ਬਿਜਲੀ ਦੇ ਬਿੱਲ ਨਹੀਂ ਆਇਆ ਕਰਨਗੇ। ਅੱਜ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਕਿ 100 ਦੇ ਵਿੱਚੋਂ 90 ਘਰਾਂ ਦਾ ਅੱਜ ਬਿਜਲੀ ਦਾ ਬਿੱਲ ਬਿਲਕੁਲ ਜ਼ੀਰੋ ਆਉਂਦਾ ਜੀ, ਜ਼ੀਰੋ।
ਆਮ ਆਦਮੀ ਪਾਰਟੀ
ਜਿੰਦਾਬਾਦ। ਜਿੰਨੇ ਅੱਜ ਉਰੇ ਬੈਠੇ ਨੇ, ਇੱਕ ਵਾਰ ਹੱਥ ਖੜਾ ਕਰਕੇ ਦੱਸੋ ਜੀ, ਕਿਹਦਾ ਕਿਹਦਾ ਬਿੱਲ ਜ਼ੀਰੋ ਆਉਂਦਾ, ਜਿਹਦਾ ਬਿੱਲ ਨਹੀਂ ਆਉਂਦਾ? ਲੈ ਦੱਸੋ, ਪਿੱਛੇ ਕੀ ਰਹਿ ਗਿਆ ਜੀ? ਇਹ ਸਿਰਫ ਤੇ ਸਿਰਫ ਜੇ ਕਰ ਸਕੀ ਆ, ਆਮ ਆਦਮੀ ਪਾਰਟੀ ਕਰ ਸਕੀ ਹੈ, ਨਹੀਂ ਕੋਈ ਨਹੀਂ ਸੀ ਕਰ ਸਕਦਾ। ਔਰ ਦੂਜਾ ਵਾਅਦਾ ਆਪਾਂ ਕੀਤਾ ਸੀ ਕਿ ਜਿੱਦਣ ਸਰਕਾਰ ਬਣ ਗਈ, ਆ ਜਿਹੜੇ ਇਲਾਜ ਨੇ, ਇਲਾਜ, ਡਾਕਟਰੀ ਇਲਾਜ, ਇਹ ਤੁਹਾਨੂੰ ਫ੍ਰੀ ਤੇ ਟੌਪ ਕੁਆਲਿਟੀ ਦੇ ਇਲਾਜ ਕਰਕੇ ਦਿਖਾਵਾਂਗੇ। ਜਿੱਦਣ ਮੈਨੂੰ ਖੰਨੇ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਸੀ, ਖੰਨੇ ਦੀ ਓਪੀਡੀ ਸਿਵਲ ਹਸਪਤਾਲ ਦੀ 300 ਦੀ ਸੀ। ਅੱਜ ਪੁੱਛ ਕੇ ਦੇਖਿਓ, ਖੰਨੇ ਦੇ ਸਿਵਲ ਹਸਪਤਾਲ 'ਚ 1200 ਬੰਦਾ ਰੋਜ਼ ਦਵਾਈ ਲੈ ਕੇ ਜਾਂਦਾ ਹੈ, ਰੋਜ਼। ਔਰ ਖੰਨੇ 'ਚ ਅਸੀਂ ਇਹ 2 ਸਾਲਾਂ ਦੇ ਅੰਦਰ 6 ਮੁਹੱਲਾ ਕਲੀਨਿਕ ਖੋਲ੍ਹਤੇ ਜੀ, 6 ਮੁਹੱਲਾ ਕਲੀਨਿਕ।
ਆਮ ਆਦਮੀ ਪਾਰਟੀ
ਜਿੰਦਾਬਾਦ। ਔਰ ਉਹਨਾਂ 6 ਮੁਹੱਲਾ ਕਲੀਨਿਕਾਂ 'ਚ 40 ਕਿਸਮ ਦੇ ਖੂਨ ਦੇ ਟੈਸਟ, 40, 4 0, 40 ਕਿਸਮ ਦੇ ਖੂਨ ਦੇ ਟੈਸਟ, 95 ਕਿਸਮ ਦੀਆਂ ਦਵਾਈਆਂ ਤੇ ਡਾਕਟਰੀ ਫੀਸ ਸਾਰੀ ਦੀ ਸਾਰੀ ਮਾਫ ਹੈ, 1 ਰੁਪਿਆ ਨਹੀਂ ਲੱਗਦਾ। ਅੱਜ ਸਾਥੀਓ, ਜੇ ਤੁਹਾਨੂੰ ਘਰੇ ਮਾੜੀ ਮੋਟੀ ਕੋਈ ਖੰਘ, ਬੁਖਾਰ, ਜ਼ੁਕਾਮ ਵੀ ਹੋ ਜਾਵੇ, ਤੁਸੀਂ ਕਿਤੇ ਡਾਕਟਰ ਤੋਂ ਦਵਾਈ ਲੈਣ ਜਾਣੀ ਹੋਵੇ, 200 ਤੋਂ 300 ਰੁਪਇਆ ਡਾਕਟਰ ਦੀ ਫੀਸ ਹੈ। ਫਿਰ ਉਹ ਅੱਗੋਂ ਟੈਸਟ ਲਿਖ ਦਿੰਦਾ ਹੈ, 1500 ਰੁਪਇਆ ਟੈਸਟਾਂ ਦਾ ਲੱਗ ਜਾਂਦਾ ਹੈ। ਫਿਰ ਜਿਹੜੀ ਡਾਕਟਰ ਦਵਾਈ ਲਿਖਦਾ, ਉਹ ਇੱਕ ਐਸੀ ਦੁਕਾਨ ਤੋਂ ਮਿਲਦੀ ਹੁੰਦੀ ਹੈ ਜਿਹੜੀ ਹੋਰ ਕਿਸੇ ਦੁਕਾਨ ਤੋਂ ਨਹੀਂ ਮਿਲਦੀ। ਇੱਕ ਬੰਦੇ ਨੂੰ ਜੇ ਅੱਜ ਖਾਂਸੀ ਤੇ ਜ਼ੁਕਾਮ ਬੁਖਾਰ ਦੀ ਦਵਾਈ ਲੈਣੀ ਪਵੇ, ਘੱਟ ਤੋਂ ਘੱਟ 2000 ਰੁਪਇਆ ਘੱਟੋ ਘੱਟ ਖਰਚਾ ਆ ਜਾਂਦਾ ਹੈ। ਪਰ ਦੂਏ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਜੀ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਸੁਪਨਾ ਸੀ ਕਿ ਜਿਵੇਂ ਦਿੱਲੀ 'ਚ ਮੁਹੱਲਾ ਕਲੀਨਿਕ ਚੱਲਦੇ ਨੇ, ਐਦਾਂ ਪੰਜਾਬ 'ਚ ਵੀ ਚਲਾਵਾਂਗੇ। ਅੱਜ ਪੂਰੇ ਪੰਜਾਬ ਦੇ ਅੰਦਰ 850 ਤੋਂ ਉੱਤੇ, 850 ਤੋਂ ਉੱਤੇ ਮੁਹੱਲਾ ਕਲੀਨਿਕ ਚੱਲ ਰਿਹਾ ਹੈ ਔਰ ਲੱਖਾਂ ਲੋਕ, ਲੱਖਾਂ ਲੋਕ ਇਹਦਾ ਲਾਹਾ ਲੈ ਚੁੱਕੇ ਨੇ। ਔਰ ਪਿੱਛੇ ਨੂੰ ਆਂਕੜਾ ਆਇਆ ਸੀ 15 ਲੱਖ ਤੋਂ ਵੱਧ ਬੰਦਾ ਹੁਣ ਤੱਕ ਇਹਨਾਂ ਮੁਹੱਲਾ ਕਲੀਨਿਕਾਂ ਚੋਂ ਦਵਾਈ ਲੈ ਚੁੱਕਿਆ ਹੈ। ਔਰ ਬੜੀ ਹੈਰਾਨੀ ਦੀ ਗੱਲ, ਜਿਹੜੇ 6 ਮੁਹੱਲਾ ਕਲੀਨਿਕ ਖੰਨੇ ਦੇ ਅੰਦਰ ਚੱਲਦੇ ਨੇ, 700 ਬੰਦਾ, ਰਿਕਾਰਡ ਨਾਲ ਕਹਿ ਰਿਹਾ, 700 ਬੰਦਾ ਇਹ 6 ਮੁਹੱਲਾ ਕਲੀਨਿਕਾਂ ਚੋਂ ਦਵਾਈ ਲੈ ਕੇ ਜਾਂਦਾ ਰੋਜ਼। ਔਰ ਰੋਜ਼ ਉਹਨਾਂ ਦੇ ਜਿਨ੍ਹਾਂ ਨੇ ਟੈਸਟ ਕਰਵਾਉਣੇ ਹੁੰਦੇ ਨੇ, ਟੈਸਟ ਵੀ ਫ੍ਰੀ ਨੇ, ਜਿਨ੍ਹਾਂ ਨੇ ਦਵਾਈ ਲੈਣੀ ਹੈ, ਦਵਾਈ ਵੀ ਫ੍ਰੀ ਹੈ ਔਰ ਡਾਕਟਰ ਦੀ ਫੀਸ ਕੋਈ ਨਹੀਂ। ਇਹ ਕਰ ਸਕੀ ਹੈ ਤਾਂ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਸਕੀ ਹੈ, ਨਹੀਂ ਅੱਜ ਤੱਕ ਕੋਈ ਨਹੀਂ ਕਰ ਸਕਿਆ। ਤੀਜੀ ਗੱਲ, ਆਪਾਂ ਤੀਜਾ ਵਾਅਦਾ ਕੀਤਾ ਸੀ ਸਿੱਖਿਆ ਦਾ। ਮੈਨੂੰ ਮਾਣ ਮਹਿਸੂਸ ਹੁੰਦਾ ਦੱਸਦੇ ਹੋਏ, ਅੱਜ ਤੱਕ ਸਿੱਖਿਆ ਦੇ ਖੇਤਰ ਦੇ ਵਿੱਚ ਜਿੱਡੀ ਵੱਡੀ ਕ੍ਰਾਂਤੀ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਲੈ ਕੇ ਆਈ ਹੈ, ਮੈਨੂੰ ਨਹੀਂ ਲੱਗਦਾ ਐਡੀ ਕੋਈ ਅੱਜ ਤੱਕ ਕਿਸੇ ਨੇ ਕੀਤਾ ਹੋਊ। ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਖੰਨੇ ਹਲਕੇ ਲਈ, ਮੈਂ ਤਾਂ ਹੁਣ ਤੋਂ ਹੀ ਤੁਹਾਨੂੰ ਐਮਪੀ ਸਾਹਿਬ ਕਹਿਣਾ ਸ਼ੁਰੂ ਕਰਤਾ। ਐਮਪੀ ਸਾਹਿਬ, 9 ਕਰੋੜ 38 ਲੱਖ ਰੁਪਈਏ ਦੀ ਗ੍ਰਾਂਟ ਖੰਨੇ ਦੇ ਸਰਕਾਰੀ ਸਕੂਲਾਂ ਨੂੰ ਲਿਆ ਕੇ ਦਿੱਤੀ ਹੈ ਮੈਂ, 9 ਕਰੋੜ 38 ਲੱਖ ਰੁਪਏ ਦੀ, ਜਿਹਦੇ ਵਿੱਚ ਸਾਰੇ ਸਰਕਾਰੀ ਸਕੂਲਾਂ ਦਾ ਕਾਇਆਕਲਪ, ਜਿਹਦੀ ਚਾਰ ਦੀਵਾਰੀ ਨਹੀਂ ਸੀ ਚਾਰ ਦੀਵਾਰੀ, ਜਿਹਦੇ ਅੰਦਰ ਕਮਰੇ ਨਹੀਂ ਸੀ ਕਮਰੇ ਬਣਵਾ ਰਹੇ ਨੇ, ਜਿਹਦੀਆਂ ਛੱਤਾਂ ਚੋਂਦੀਆਂ ਸੀ ਛੱਤਾਂ ਠੀਕ ਕਰਾ ਰਹੇ ਨੇ, ਜਿੱਥੇ ਬਾਥਰੂਮ ਨਹੀਂ ਸੀ ਉੱਥੇ ਬਾਥਰੂਮ ਟਾਇਲਟ ਬਣਾ ਰਹੇ ਹੈ ਔਰ ਸਮਾਰਟ ਕਲਾਸਰੂਮ ਬਣਾ ਰਹੇ ਹੈ ਔਰ ਜਿਹੜੇ ਉਹਨਾਂ ਦੇ ਅੰਦਰ ਪਲੇਗਰਾਉਂਡ ਸੀ, ਪਲੇਗਰਾਉਂਡਾਂ ਨੂੰ ਮੇਨਟੇਨ ਕਰਾ ਰਹੇ ਨੇ। ਜਿੱਥੇ ਜਿੱਥੇ ਟੀਚਰਾਂ ਦੀ ਕਮੀ ਸੀ, ਇਤਿਹਾਸ ਗਵਾਹ ਹੈ ਅੱਜ ਤੱਕ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੇ ਪਿਛਲੇ 20 ਸਾਲਾਂ ਤੋਂ ਟੈਂਕੀਆਂ ਤੇ ਸਾਡੀਆਂ ਭੈਣਾਂ, ਸਾਡੇ ਵੀਰ ਟੀਚਰ ਚੜ੍ਹੇ ਫਿਰਦੇ ਸੀ, 12,710 ਟੀਚਰ ਇੱਕ ਝੱਟੇ 'ਚ ਪੱਕਾ ਕੀਤਾ ਤੁਹਾਡੀ ਸਰਕਾਰ ਨੇ।
ਆਮ ਆਦਮੀ ਪਾਰਟੀ ਇਨਕਲਾਬ
ਜਿੰਦਾਬਾਦ। ਜਿੰਦਾਬਾਦ। ਔਰ ਉਰੀ ਬਸ ਨਹੀਂ, 43,000 ਸਰਕਾਰੀ ਨੌਕਰੀ, 2 ਸਾਲਾਂ 'ਚ 43,000 ਸਰਕਾਰੀ ਨੌਕਰੀ ਵੱਖ-ਵੱਖ ਵਿਭਾਗਾਂ 'ਚ ਆਮ ਆਦਮੀ ਪਾਰਟੀ ਨੇ ਦਿੱਤੀ ਹੈ। ਔਸਤ ਕੱਢ ਕੇ ਦੇਖ ਲਿਓ, ਰੋਜ਼ ਦੀਆਂ 60 ਨੌਕਰੀਆਂ ਬਣਦੀਆਂ। ਜਿਹੜੀ ਸਰਕਾਰ 2 ਸਾਲਾਂ 'ਚ 60 ਨੌਕਰੀਆਂ ਰੋਜ਼ ਦੀਆਂ ਸਰਕਾਰੀ ਦੇ ਰਹੀ ਹੋਵੇ, 43,000 ਬੱਚਾ ਹੁਣ ਤੱਕ ਪੱਕਾ ਕਰ ਚੁੱਕੀ ਹੋਵੇ, ਉਹ ਵੀ ਕਿੰਨੀ ਦੇਰ 'ਚ? 2 ਸਾਲਾਂ 'ਚ। ਇਸ ਤੋਂ ਵੱਡੀ ਵਧੀਆ ਸਰਕਾਰ ਹੋਰ ਕੀ ਹੋ ਸਕਦੀ ਹੈ ਸਾਥੀਓ? ਦੇਖੋ, ਇੱਕ ਗੱਲ ਯਾਦ ਰੱਖਿਓ, ਇਹ ਜਿਹੜੇ ਹੁਣ ਤੱਕ ਆ ਉਰੇ ਹੱਥ ਪੰਜਾ ਵੀ ਤੁਰਦਾ ਫਿਰਦਾ ਰਿਹਾ, ਇਹ ਕਿਹੜਾ ਹੱਥ ਪੰਜਾ ਹੈ?
ਇਹ ਉਹ ਹੱਥ ਪੰਜਾ ਜਿਹਨੇ ਪਹਿਲਾਂ ਸਾਡੇ ਭੋਲੇ ਭਾਲੇ ਬੱਚਿਆਂ ਦੇ ਹੱਥਾਂ 'ਚ ਹਥਿਆਰ ਚੁਕਾਏ, ਉਹਨਾਂ ਨੂੰ ਅੱਤਵਾਦੀ ਵੱਖਵਾਦੀ ਬਣਾਉਣ ਤੇ ਮਜਬੂਰ ਕੀਤਾ। ਜਦੋਂ ਉਹ ਬੱਚੇ ਇਸ ਰਾਹ ਤੇ ਤੁਰ ਪਏ, ਫਿਰ ਉਹਨਾਂ ਨੂੰ ਝੂਠੇ ਮੁਕਾਬਲੇ ਕਰਕੇ ਰੇਲ ਗੱਡੀ ਦੀਆਂ ਆਵਾਜ਼ਾਂ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ। ਔਰ ਹੈਰਾਨੀ ਦੀ ਗੱਲ, ਜਦੋਂ ਉਰੇ ਵੀ ਉਹਨਾਂ ਦਾ ਸਬਰ ਪੂਰਾ ਨਾ ਹੋਇਆ ਤਾਂ ਸਾਡੇ ਸਭ ਤੋਂ ਪਵਿੱਤਰ ਸਥਾਨ ਦਰਬਾਰ ਸਾਹਿਬ ਵਰਗੇ ਸਥਾਨ ਦੇ ਉੱਤੇ ਟੈਂਕਾਂ ਤੋਪ ਤੱਕ ਚੜ੍ਹਾਏ ਲੋਕਾਂ ਨੇ। ਇਹ ਹੱਥ ਪੰਜਾ, ਇਹ ਖੂਨੀ ਹੱਥ ਪੰਜਾ, ਇਹ ਪੰਜਾਬ ਦਾ ਰਖਵਾਲਾ ਬਣੂ, ਜਿਹੜਾ ਕਦੇ ਐਮਰਜੈਂਸੀ ਲਾਗੂ ਕਰਦਾ ਸੀ, ਕਦੇ ਕੁਛ ਲਾਗੂ ਕਰਦਾ ਸੀ। ਬਲਦੀ ਦੇ ਬੂਤੇ 'ਚ ਪੰਜਾਬ ਪਾ ਕੇ ਰੱਖਤਾ ਸੀ ਇਹ ਲੋਕਾਂ ਨੇ। ਤੇ ਦੂਜਾ ਤੱਕੜੀ। ਅੱਜ ਤੱਕ ਲੋਕ ਇਹ ਸੋਚ ਕੇ ਤੱਕੜੀ ਨੂੰ ਵੋਟ ਪਾਉਂਦੇ ਸੀ ਕਿ ਖੌਰੇ ਇਹ ਸਾਡੇ ਬਾਬੇ ਨਾਨਕ ਦੀ ਤੱਕੜੀ ਹੈ, ਪਰ ਬਾਬੇ ਨਾਨਕ ਦੀ ਤੱਕੜੀ ਕਦੋਂ ਇਸ ਬਾਦਲ ਦੀ ਤੱਕੜੀ ਬਣ ਗਈ? ਕਦੋਂ ਉਹਦਾ ਮੂੰਹ ਬਾਦਲ ਪਿੰਡ ਕੰਨੀ ਨੂੰ ਹੋ ਗਿਆ? ਕਦੋਂ ਤੇਰਾ ਤੇਰਾ ਤੋਲਦੀ ਮੇਰਾ ਮੇਰਾ ਤੋਲਣ ਲੱਗ ਗਈ? ਕਦੋਂ ਉਸ ਤੱਕੜੀ ਦੇ ਵਿੱਚ, ਉਸ ਤੱਕੜੀ 'ਚ ਚਿੱਟਾ ਤੋਲਣ ਲੱਗ ਗਿਆ? ਅੱਜ ਬੱਚਾ ਬੱਚਾ ਪੰਜਾਬ ਦਾ ਜਾਣਦਾ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਚਿੱਟੇ ਦੀ ਲਹਿਰ ਉੱਠੀ, ਜਿਹੜੇ ਸੱਥਰ ਵਿਛਾਤੇ ਘਰਾਂ 'ਚ, ਜਿਹੜਾ ਇਹ ਨਸ਼ਾ ਆਇਆ, ਇਹ ਲੋਕ ਕੌਣ ਲੈ ਕੇ ਆਏ, ਇਹ ਗੈਂਗਸਟਰਿਜ਼ਮ ਕੌਣ ਲੈ ਕੇ ਆਇਆ, ਇਹ ਬੱਚਾ ਬੱਚਾ ਜਾਣਦਾ ਹੈ। ਇਹ ਦੱਸਣ ਦੀ ਜ਼ਰੂਰਤ ਨਹੀਂ। ਇਹ ਲੋਕ ਕਚਹਿਰੀ 'ਚ ਭਾਵੇਂ ਬਖਸ਼ੇ ਜਾਣ, ਇਹ ਉਸ ਖੁਦਾ ਦੀ ਕਚਹਿਰੀ 'ਚ, ਉਸ ਪਰਮਾਤਮਾ ਦੀ ਕਚਹਿਰੀ 'ਚ ਇਹ ਲੋਕ ਕਦੇ ਨਹੀਂ ਬਖਸ਼ੇ ਜਾਣਗੇ, ਯਾਦ ਰੱਖਿਓ। ਸਾਥੀਓ, ਇਹ ਲੋਕਾਂ ਨੇ ਆਪਣੀਆਂ ਕਾਰਾਂ ਤੱਕ ਸਮਗਲਰਾਂ ਨੂੰ ਦੇ ਰੱਖੀਆਂ ਸੀ। ਇਹ ਲੋਕਾਂ ਦੇ ਨਾਲ ਗੱਡੀਆਂ 'ਚ ਬੈਠ ਕੇ ਸਮਗਲਰ ਘੁੰਮਦੇ ਰਹੇ ਨੇ। ਇਹ ਇਤਿਹਾਸ ਗਵਾਹ ਏ। ਇੱਕ ਪਾਸੇ ਨਿਗਾਹ ਮਾਰ ਕੇ ਦੇਖਿਓ, ਆਮ ਆਦਮੀ ਪਾਰਟੀ ਦੀ ਟੀਮ ਬੈਠੀ ਹੈ। ਜਿੰਨੇ ਬੰਦੇ ਚਾਹੇ ਮੇਰੇ ਨਾਲ ਗੱਡੀ 'ਚ ਘੁੰਮਦੇ ਨੇ, ਚਾਹੇ ਸਾਡੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਸਾਹਿਬ ਬੈਠੇ ਨੇ, ਇਹਨਾਂ ਦੀ ਗੱਡੀ 'ਚ ਘੁੰਮਦੇ ਨੇ, ਇਹਨਾਂ ਦੇ ਹਲਕੇ 'ਚ ਜਾ ਕੇ ਇਹਨਾਂ ਦੀ ਰੈਪੂਟੇਸ਼ਨ ਪੁੱਛ ਕੇ ਆਇਓ। ਮੈਂ ਗਿਆ, ਬੱਚਾ ਬੱਚਾ ਇਹਨਾਂ ਦੀ ਤਾਰੀਫ ਕਰਦਾ, ਇਹਨਾਂ ਦੇ ਸੁਭਾਅ ਦੀ ਤਾਰੀਫ ਕਰਦਾ, ਇਹਨਾਂ ਦੀ ਇਮਾਨਦਾਰੀ ਦੀ ਮਿਸਾਲਾਂ ਦਿੰਦਾ। ਅੱਜ ਅਸੀਂ ਆਪਣੀ ਗੱਡੀ 'ਚ ਉਸ ਬੰਦੇ ਨੂੰ ਬਿਠਾਉਂਦੇ ਹਾਂ ਜਿਹੜੇ ਬੰਦੇ ਤੇ ਕਿਸੇ ਕਿਸਮ ਦਾ ਕੋਈ ਦਾਗ ਨਹੀਂ। ਲੀਡਰ ਨਹੀਂ ਬਦਨਾਮ ਹੁੰਦੇ, ਲੀਡਰਾਂ ਨੂੰ ਨਾਲ ਦੇ ਬਦਨਾਮ ਕਰ ਦਿੰਦੇ ਨੇ, ਲੀਡਰਾਂ ਨੂੰ ਨਾਲ ਦੇ। ਸੋ ਅੱਜ ਜੇ ਬਿਜਲੀ ਦੇ ਬਿੱਲ ਦੀ ਗੱਲ ਕਰਦੇ ਆ, ਇੱਕ ਪਰਿਵਾਰ ਦਾ ਸਾਥੀਓ 2 ਤੋਂ 3000 ਰੁਪਈਆ ਬਚਣ ਲੱਗ ਗਿਆ। ਜੇ ਅੱਜ ਦਵਾਈਆਂ ਦੀ ਗੱਲ ਕਰਦੇ ਆ, ਇੱਕ ਪਰਿਵਾਰ ਦਾ 2 ਤੋਂ 3000 ਦਵਾਈਆਂ ਦਾ ਬਚਣ ਲੱਗ ਗਿਆ। ਅੱਜ ਉਹ 5 ਤੋਂ 6000 ਰੁਪਈਆ ਮਹੀਨੇ ਦਾ, ਦੇਖੋ ਤੁਸੀਂ, 5 ਤੋਂ 6000 ਰੁਪਈਆ ਮਹੀਨੇ ਦਾ ਸਿੱਧਾ ਤੁਹਾਡੀ ਜੇਬ 'ਚ ਸਿੱਧਾ ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਂਦਾ ਕਰਤਾ। ਤੇ ਦੂਏ ਪਾਸੇ ਇਹ ਲੁਟੇਰੇ ਕੀ ਕਰਦੇ ਸੀ? ਸਾਨੂੰ ਸਾਰੀ ਜ਼ਿੰਦਗੀ ਇਹਨਾਂ ਨੇ ਗਲੀਆਂ ਨਾਲੀਆਂ 'ਚ ਉਲਝਾ ਕੇ ਰੱਖਿਆ ਆ। ਮੈਨੂੰ ਯਾਦ ਹੈ ਜਦੋਂ ਮੈਂ ਇਹ ਵਿਧਾਨ ਸਭਾ ਦੀ ਸਹੁੰ ਚੁੱਕੀ ਹੈ, ਜੀਪੀ ਸਾਹਿਬ, ਮੈਂ ਤੁਹਾਡੀ ਗੱਲ ਦੱਸਦਾ, ਇਹ ਸੁਣਨ ਵਾਲੀ ਗੱਲ ਆ ਤੁਹਾਨੂੰ। ਸਾਡੇ ਖੰਨੇ ਏਰੀਏ 'ਚ 19 ਕਲੋਨੀਆਂ ਅਨਅਪਰੂਵਡ ਕੱਟੀਆਂ ਇਹਨਾਂ ਨੇ, ਕਾਂਗਰਸੀਆਂ ਨੇ, 19 ਕਲੋਨੀਆਂ ਅਨਅਪਰੂਵਡ। ਔਰ ਉਹ 19 ਕਲੋਨੀਆਂ 'ਚ ਸੀਵਰੇਜ ਧਾਂਦਲੀ ਕਰਕੇ ਅੰਮ੍ਰਿਤ ਸਕੀਮ ਦੇ ਪੈਸੇ ਚੋਂ ਹੀ ਪਵਾਤਾ। ਦੇਖੋ ਤੁਸੀਂ, ਪੈਣਾ ਤਾਂ ਸੀ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ, ਪਰ ਜਿਹੜੀ 19 ਕਲੋਨੀਆਂ ਕੱਟੀਆਂ ਉਹਦੇ 'ਚ ਪਵਾ ਗਏ ਸੀਵਰੇਜ। ਸੁਣਨ ਵਾਲੀ ਗੱਲ ਹੈ, ਉਹਦੇ 'ਚ ਪੈਸਾ ਲਵਾਤਾ ਔਰ ਕਲੋਨੀਆਂ ਵੇਚ ਕੇ ਆਪ ਖਾ ਕੇ ਉੱਪਰੋਂ ਮਲਾਈਆਂ ਔਰ ਉਰੇ ਚਲਾ ਕੇ ਸ਼ਰਾਬ ਫੈਕਟਰੀਆਂ ਆਪ ਤੁਰਦੇ ਬਣੇ। ਔਰ ਸਾਨੂੰ ਕੀ ਦੇ ਕੇ ਗਏ? ਉਜਾੜ ਕੇ ਖੰਨਾ। ਗੱਲ ਸਮਝੋ। ਸੋ ਇਹਨੂੰ ਵਸਾਉਣਾ ਖੰਨੇ ਨੂੰ, ਕਿਉਂ? ਕਿਉਂਕਿ ਉਹਨਾਂ ਨੂੰ ਖੰਨੇ ਨਾਲ ਕੋਈ ਮਤਲਬ ਨਹੀਂ ਸੀ। ਉਹਨਾਂ ਦਾ ਖੰਨਾ ਕੀ ਲੱਗਦਾ ਸੀ? ਨਾ ਖੰਨੇ ਦੇ ਉਹ ਜੰਮੇ ਸੀ, ਨਾ ਪਲੇ ਸੀ, ਨਾ ਖੰਨੇ ਨਾਲ ਲੈਣਾ ਨਾ ਦੇਣਾ। ਜਿਹੜਾ ਇਸ ਤੋਂ ਪਹਿਲਾਂ ਅਕਾਲੀਆਂ ਦਾ ਆਇਆ ਸੀ, ਉਹ ਕਿਹੜੇ ਖੰਨੇ ਦਾ ਸੀ? ਉਹ ਵੀ ਬਾਹਰੋਂ ਆਇਆ ਸੀ। ਮੈਂ ਇਹਨਾਂ ਗਲੀਆਂ 'ਚ ਜੰਮਿਆ, ਲਲਹੇੜੀ ਰੋਡ ਤੇ ਮੇਰੀ ਰਿਹਾਇਸ਼ ਹੈ, ਇਸ ਖੰਨੇ 'ਚ ਮੈਂ ਪਲਿਆ, ਉਰੇ ਮੈਂ ਆਪਣਾ ਬਚਪਨ ਹੰਢਾਇਆ, ਉਰੇ ਮੈਂ ਆਪਣੀ ਜਵਾਨੀ ਦੇਖ ਰਿਹਾ, ਉਰੇ ਹੀ ਮੈਂ ਮਰ ਮੁੱਕ ਜਾਣਾ ਇਸੇ ਖੰਨੇ ਦੇ ਅੰਦਰ। ਘੱਟ ਤੋਂ ਘੱਟ ਸਾਨੂੰ ਖੰਨੇ ਦਾ ਪਤਾ ਤਾਂ ਹੈ, ਖੰਨੇ ਦੀਆਂ ਤਕਲੀਫਾਂ ਕੀ ਨੇ। 2 ਸਾਲਾਂ ਤੋਂ ਆ ਜਿਹੜੇ ਖੰਨੇ ਦੇ ਚੌਂਕ ਸੀ, ਜਿਹੜੇ ਤੁਸੀਂ ਚੌਂਕ ਦੇਖਦੇ ਹੋ ਨਾ, ਖੰਨੇ ਦੇ ਸਾਰੇ ਚੌਂਕ, ਅਮਲੋਹ ਰੋਡ ਦਾ, ਲਲਹੇੜੀ ਰੋਡ ਦਾ, ਸਮਰਾਲਾ ਰੋਡ ਦਾ, ਮਲੇਰਕੋਟਲਾ ਰੋਡ ਦਾ, ਇਹ ਚੌਂਕਾਂ ਦੇ ਵਿੱਚ ਕੰਧਾਂ ਕਰਕੇ ਕੂੜੇ ਦੇ ਡੰਪ ਬਣਾਏ ਹੋਏ ਸੀ। ਯਾਦ ਰੱਖਿਓ, ਕੂੜੇ ਦੇ ਡੰਪ। ਜਿੱਥੇ ਖੰਨੇ ਦਾ ਸ਼ਮਸ਼ਾਨ ਘਾਟ ਹੈ, ਉਹਦੇ ਸਾਹਮਣੇ ਜਿਹੜਾ ਬਰੋਟਾ ਲੱਗਿਆ ਹੈ, ਉਹਦੇ ਨਾਲ ਵੀ ਬਹੁਤ ਵੱਡਾ ਕੂੜੇ ਦਾ ਡੰਪ ਹੁੰਦਾ ਸੀ। ਉਸ ਡੰਪ ਨੂੰ ਕਿਵੇਂ ਚੁਕਾਇਆ, ਇਹ ਚੌਂਕਾਂ ਚੋਂ ਕੂੜੇ ਦੇ ਡੰਪ ਮੈਂ ਕਿਵੇਂ ਚੁਕਵਾਏ, ਇਹਨਾਂ ਤੇ ਮੈਂ ਗਰਿੱਲਾਂ ਕਿਵੇਂ ਲਵਾਈਆਂ, ਉਰੇ ਇੰਟਰਲੌਕਿੰਗ ਟਾਈਲਾਂ ਕਿਵੇਂ ਲਵਾਈਆਂ, ਖੰਨੇ ਦੇ ਕੱਲੇ ਕੱਲੇ ਚੌਂਕਾਂ ਦੇ ਵਿੱਚ ਰਾਤ ਨੂੰ ਰੁਸ਼ਨਾਉਣ ਲਈ ਲਾਈਟਾਂ ਕਿਵੇਂ ਲਵਾਈਆਂ, ਮੈਨੂੰ ਪੁੱਛ ਕੇ ਦੇਖੋ ਮੈਂ 2 ਸਾਲ ਕਿਵੇਂ ਸੰਘਰਸ਼ ਕਰ ਰਿਹਾ। ਹਾਲ ਦੀ ਘੜੀ 'ਚ ਖੰਨੇ ਦੀ ਮਿਊਨਿਸਪਲ ਕਮੇਟੀ ਦੇ ਉੱਤੇ ਵੀ ਇਹਨਾਂ ਦਾ ਕਬਜ਼ਾ ਹਾਲੇ। ਉਹ ਜ਼ਿਆਦਾ ਦੇਰ ਨਹੀਂ ਰਹਿਣਾ, ਜ਼ਿਆਦਾ ਦੇਰ ਨਹੀਂ ਰਹਿਣਾ। ਜਿਵੇਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਨਾ, ਰੁਕ ਜਾਓ, ਆਉਣ ਵਾਲੇ ਸਮੇਂ 'ਚ ਇਹਨਾਂ ਦੇ ਐਮਸੀਆਂ ਦੀਆਂ, ਇਹਨਾਂ ਦੇ ਸਰਪੰਚਾਂ ਦੀਆਂ, ਇਹਨਾਂ ਦੇ ਬਲਾਕ ਸੰਮਤੀ ਮੈਂਬਰਾਂ ਦੀਆਂ, ਇਹਨਾਂ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੀਆਂ ਵੀ ਜ਼ਮਾਨਤਾਂ ਜ਼ਬਤ ਹੋਣ ਵਾਲੀਆਂ। ਕਰਾਊ ਪਤਾ ਕੌਣ? ਤੁਸੀਂ ਕਰਾਓਗੇ। ਮੈਨੂੰ ਮਾਣ ਹੈ ਤੁਹਾਡੇ ਤੇ, ਮੈਨੂੰ ਮਾਣ ਹੈ, ਕਿਉਂਕਿ ਅੱਤ ਖੁਦਾ ਦਾ ਵੈਰ ਹੁੰਦਾ ਹੈ। ਇਹਨਾਂ ਨੇ ਅੱਤ ਇੰਨੀ ਜ਼ਿਆਦਾ ਚੁੱਕੀ ਹੋਈ ਹੈ। ਸੋ ਸਾਥੀਓ, ਹੱਥ ਜੋੜ ਕੇ ਅੱਜ ਬੇਨਤੀ ਕਰਨ ਆਏ ਹੈ ਕਿ ਬਿਗਲ ਵੱਜ ਚੁੱਕਿਆ ਹੈ। 1 ਜੂਨ ਨੂੰ, ਅੱਜ ਤਰੀਕ ਦੇਖ ਲਓ 16 ਹੈ, ਅੱਜ ਤੋਂ ਸਹੀ 2.5 ਮਹੀਨੇ ਬਾਅਦ 1 ਜੂਨ ਨੂੰ ਆਪਣੇ ਮੈਂਬਰ ਪਾਰਲੀਮੈਂਟ ਦੀ ਚੋਣ ਹੋਣੀ ਹੈ। ਔਰ ਮੈਂਬਰ ਪਾਰਲੀਮੈਂਟ ਵੱਲੋਂ ਜੋ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਦਿੱਤਾ ਸਾਨੂੰ, ਹੀਰਾ ਇਨਸਾਨ ਸਾਡਾ ਵੀਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਬੈਠੇ ਨੇ। ਔਰ ਆਪਾਂ ਸਾਰਿਆਂ ਨੇ, ਸਾਰਿਆਂ ਨੇ ਇੱਕ ਮੱਤ ਹੋ ਕੇ ਆਪਣੇ ਵੀਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਉਰੋਂ ਲੋਕ ਸਭਾ ਦੀ ਸੀਟ ਜਿਤਾ ਕੇ ਉੱਥੇ ਭੇਜਣਾ ਦਿੱਲੀ। ਕਿਉਂ ਭੇਜਣਾ ਹੈ? ਕਾਰਨ ਕੀ ਹੈ? ਇਸ ਲਈ ਭੇਜਣਾ ਹੈ ਕਿਉਂਕਿ ਇੱਕ ਤਾਂ ਸਾਡੇ ਹਲਕੇ ਲਈ ਫੰਡ ਆਇਆ ਕਰੂ, ਇੱਕ ਤਾਂ ਸਾਡੇ ਹਲਕੇ ਨੂੰ ਫੰਡ ਆਇਆ ਕਰੂ। ਸਾਡੇ ਵੀਰ ਨੇ ਇਹ, ਜਦ ਮਰਜ਼ੀ ਅਸੀਂ ਇਹਨਾਂ ਨੂੰ ਬੁਲਾ ਕੇ ਜੋ ਮਰਜ਼ੀ ਮੰਗ ਲਈਏ, ਉਹ ਲਵਾਂਗੇ ਇਹਨਾਂ ਤੋਂ। ਦੂਜਾ ਸਭ ਤੋਂ ਵੱਡਾ, ਜੋ ਕੇਂਦਰ ਦੇ ਅੰਦਰ ਮੋਦੀ ਸਰਕਾਰ, ਨਰਿੰਦਰ ਮੋਦੀ ਸਰਕਾਰ ਪੰਜਾਬ ਦੇ ਨਾਲ ਧੱਕਾ ਕਰਨ ਲੱਗੀ ਹੈ, ਪੰਜਾਬ ਦੇ ਨਾਲ ਐਡਾ ਧਰੋਹ ਕਰਨ ਲੱਗੀ ਹੈ, ਸਾਡਾ 8000 ਕਰੋੜ ਰੁਪਈਆ ਪੰਜਾਬ ਦਾ ਰੋਕੀ ਬੈਠੇ ਨੇ, ਜਿਹਦੇ 'ਚ 5500 ਕਰੋੜ ਰੁਪਈਆ ਰੂਰਲ ਡਿਵੈਲਪਮੈਂਟ ਫੰਡ ਤੱਕ ਰੋਕਿਆ ਹੋਇਆ ਹੈ, ਪੇਂਡੂ ਵਿਕਾਸ ਭੱਤਾ। ਉਹ ਸਾਰੇ ਪੈਸੇ ਜਿਹੜੇ ਸਾਨੂੰ ਮੋਦੀ ਨਹੀਂ ਦੇਣਾ ਚਾਹੁੰਦਾ, ਉਹ ਸਾਰੇ ਦੇ ਸਾਰੇ ਪੈਸੇ ਆਪਾਂ ਲੈ ਕੇ ਆਵਾਂਗੇ। ਆ ਸਾਡੇ ਵੀਰ ਹੋਣੀ ਜਦ ਤਕੜੇ ਹੋ ਕੇ ਜਾਣਗੇ, ਉੱਥੇ ਬੋਲਣਗੇ ਲੋਕ ਸਭਾ ਦੇ ਅੰਦਰ, ਉੱਥੋਂ ਫਿਰ ਆਪਾਂ ਆਪਣੇ ਹੱਕਾਂ ਦੀ ਆਵਾਜ਼ ਮਜ਼ਬੂਤ ਕਰਾਂਗੇ।